ਕਮ ਸੇ ਕਮ ਵੀਹ ਸਾਲ ਦਾ ਇੱਥੇ ਕਸਟਮਰ ਹਾਂ।
ਬੇਟੀ, ਮੈਨੂੰ ਇਹ ਦੱਸੋ ਬੇਟਾ ਕਿ ਆਪਣੇ ਮੁਖ ਦੇ ਵਿੱਚ ਹੈ ਨਾ ਟੋਟਲ ਟੀਥ। ਜੈ ਮਾਤਾ ਦੀ ਦੋਸਤੋ, ਹਰਜੀਤ ਵੀਰ ਜੀ ਆਏ ਨੇ ਪੰਧੇਰ ਖੇੜੀ ਤੋਂ। ਇਹਨਾਂ ਦੀ ਡਿਊਟੀ ਹੈ ਰਹਿੰਦੀ ਆ ਪਠਾਨਕੋਟ। ਇਹਨਾਂ ਨੇ ਲੈਣਾ ਸੀ mobile ਔਰ ਇਹਨਾਂ ਨੇ ਸੋਚਿਆ ਕਿ ਪਠਾਨਕੋਟ ਤੋਂ, ਫਿਰ ਇਹਨਾਂ ਨੇ ਕਿਹਾ ਨਹੀਂ, ਮੈਂ ਉੱਥੇ ਹੀ ਜਾਣਾ ਜਿੱਥੇ ਮੈਂ ਪਹਿਲਾਂ ਲੈਣਾ ਵਾ। ਇਹਨਾਂ ਨੂੰ ਜ਼ਰੂਰਤ ਪੈ ਗਈ ਪਠਾਨਕੋਟ, ਪਰ ਪਠਾਨਕੋਟ ਇਹਨਾਂ ਨੇ ਇਹ ਮਨ ਬਣਾਇਆ ਕਿ ਮੈਂ ਛੁੱਟੀ ਜਾਵਾਂਗਾ, Deepak ਤੋਂ mobile ਲੈ ਕੇ ਆਵਾਂਗਾ। ਇਹਨਾਂ ਨੇ ਬਿਨਾਂ mobile ਤੋਂ ਸਾਰਿਆ। ਮੇਰੇ ਕੋਲੋਂ ਆ ਕੇ ਇਹਨਾਂ ਨੇ ਲਿਆ ਵੀਵੋ ਦਾ ਬਾਈ ਹਜ਼ਾਰ ਰੁਪਏ ਦਾ mobile. ਨਾਲ ਬੇਟੀ, ਇਹ ਮੇਰੀਆਂ ਵੀਡੀਓਜ਼ ਦੇਖਦੇ ਨੇ ਸਾਰੇ ਪਰਿਵਾਰ ਔਰ ਬਹੁਤ ਵਧੀਆ ਲੱਗਦਾ ਇਹਨਾਂ ਨੂੰ। ਔਰ ਬੇਟੀ ਨੂੰ ਪੁੱਛਾਂਗੇ ਆਪਾਂ ਇੱਕ ਕੁਐਸਚਨ ਛੋਟਾ ਜਿਹਾ, ਇਹ ਬਹੁਤ ਐਕਸਾਈਟਡ ਨੇ। ਬੇਟੀ, ਮੈਨੂੰ ਇਹ ਦੱਸੋ ਬੇਟਾ ਕਿ ਆਪਣੇ ਮੁਖ ਦੇ ਵਿੱਚ ਹੈ ਨਾ ਟੋਟਲ ਟੀਥ ਦੀ ਗਿਣਤੀ ਕਿੰਨੀ ਹੁੰਦੀ ਆ?
Thirty two.
ਆ ਵਾਹ ਵਾਹ ਵਾਹ! ਕਿਵੇਂ ਲੱਗਿਆ ਗਿਫਟ?
ਵਧੀਆ।
ਵਧੀਆ ਬੇਟਾ?
ਹਾਂਜੀ।
ਬਹੁਤ ਨਾਈਸ ਆ। ਕਿਹੜੇ ਸਕੂਲ ਚ ਪੜ੍ਹਦੇ ਹੋ, ਦੱਸ ਦਿਓ ਸਾਰਿਆਂ ਨੂੰ।
Pioneer Government School, Gajjar Majra.
Good good good. ਇਹ ਬਹੁਤ ਹੀ ਆਸਾਨ ਕੁਐਸਚਨ ਸੀ, ਪਰ ਬੇਟੀ ਨੇ ਪੂਰੇ ਕੌਨਫੀਡੈਂਟ ਨਾਲ ਜਵਾਬ ਦਿੱਤਾ। Thank you so much. ਹਾਂਜੀ ਹਰਜੀਤ ਜੀ, ਕਿਵੇਂ?
ਮੈਂ ਬਹੁਤ ਵਧੀਆ ਲੱਗਿਆ ਮੈਨੂੰ mobile. ਮੈਂ ਪਠਾਨਕੋਟ ਚੈੱਕ ਕਰਿਆ ਸੀਗਾ, ਮੈਨੂੰ ਰੇਟ ਦਾ ਹੀ ਫਰਕ ਲੱਗਿਆ, ਲੇਕਿਨ ਮੈਂ ਪਹਿਲਾਂ ਤੋਂ ਹੀ ਕਮ ਸੇ ਕਮ ਵੀਹ ਸਾਲ ਦਾ ਇੱਥੇ ਕਸਟਮਰ ਹਾਂ।
ਬਿਲਕੁਲ।
ਅਤੇ ਮੈਂ ਜਦੋਂ ਵੀ mobile ਲੈ ਕੇ ਆਇਆ, ਪਹਿਲਾਂ ਤਿੰਨ ਚਾਰ mobile ਲਏ ਘਰ ਵਾਸਤੇ, ਬੱਚਿਆਂ ਵਾਸਤੇ, ਇੱਥੋਂ ਹੀ ਲਏ ਨੇ। ਇਸ ਕਰਕੇ ਇਹ ਵੀ mobile ਮੈਂ ਇੱਥੋਂ ਹੀ ਖਰੀਦਿਆ।
Thank you, thank you.
Thank
Thank you. ਜੈ ਮਾਤਾ ਦੀ ਜੀ।